ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਉਹਨਾਂ ਨੇ 5 ਤਰੀਕ ਨੂੰ ਸਹੁੰ ਚੱਕੀ ਆ। ਇਹਦਾ ਅਸੀਂ ਜਿੱਥੇ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਪੀਕਰ ਸਾਹਿਬ ਦਾ ਤੇ ਭਾਰਤ ਸਰਕਾਰ ਦਾ, ਜਿਨ੍ਹਾਂ ਨੇ ਕਿ ਸਹੁੰ ਚੁਕਾਈ ਆ। ਉੱਥੇ ਨਾਲ ਹੀ ਬੜਾ ਦੁੱਖ ਹੋਇਆ ਕਿ ਜਿਸ ਤਰ੍ਹਾਂ ਦੀ ਉੱਥੇ ਹਿਊਮਨ ਰਾਈਟ ਦੀ ਵਾਇਲੇਸ਼ਨ ਜਿਹੜੀ ਆ ਉਹ ਕੀਤੀ ਗਈ। ਭਾਈ ਸਾਹਿਬ ਨਾਲ ਜੋ ਵਿਹਾਰ ਕੀਤਾ ਗਿਆ, ਉਹ ਇੱਕ ਮੈਂਬਰ ਪਾਰਲੀਮੈਂਟ ਨਾਲ ਤਾਂ ਕੀ, ਜਿਹੜਾ ਇੱਕ ਕੋਈ ਆਮ ਸ਼ਹਿਰੀ ਆ ਉਹਦੇ ਨਾਲ ਵੀ ਇਹੋ ਜਿਹਾ ਵਿਹਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਗਿਆ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੋਣ। ਉਹਨਾਂ ਨੂੰ ਰਾਤ 1 ਵਜੇ ਉਠਾਲ ਕੇ ਉੱਥੋਂ ਲਿਆਂਦਾ ਗਿਆ ਮੀਂਹ ਦੇ ਵਿੱਚ, ਤੇ ਪਲੇਨ ਵੀ ਜਿਹੜਾ ਸੀ ਉਹ ਇੱਦਾਂ ਦਾ ਕਿ ਬਹੁਤ ਜ਼ਿਆਦਾ ਉੱਥੇ ਉਹਨਾਂ ਨੂੰ ਤੰਗੀ ਹੋਈ। ਉਸ ਤੋਂ ਬਾਅਦ ਉਸੇ ਦਿਨ ਸਹੁੰ ਚੁਕਾਉਣ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਗਏ ਤੇ ਉਹਨਾਂ ਨੂੰ ਆਪਣੇ ਜਿਹੜੇ ਪਰਿਵਾਰ ਦੇ ਬੜੇ ਲਿਮਟਿਡ ਬੰਦੇ ਨੇ, ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਗਿਆ। ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਉੱਥੇ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਨੂੰ ਵੀ ਮਿਲਣ ਦਾ ਮੌਕਾ ਨਹੀਂ ਦਿੱਤਾ ਗਿਆ। ਹੋਰ ਤਾਂ ਕਿਹੜੇ ਸਮਰਥਕਾਂ ਨੂੰ ਜਾਂ ਕਿਸੇ ਨੂੰ ਮਿਲਣਾ ਸੀ। ਤੇ ਜਿਹੜੀਆਂ ਗੱਡੀਆਂ 'ਚ ਲੈ ਕੇ ਗਏ, ਉਹ ਇਸ ਤਰ੍ਹਾਂ ਲੈ ਕੇ ਗਏ ਜਿਵੇਂ ਕਿ ਕੋਈ ਬਹੁਤ ਵੱਡਾ ਕੋਈ ਮਿਲੀਟੈਂਟ ਹੋਵੇ ਜਾਂ ਕੋਈ ਗੈਂਗਸਟਰ ਹੋਵੇ ਜਿਹਦਾ ਕਿ ਭੱਜਣ ਦਾ ਡਰ ਹੋਵੇ। ਹੁਣ ਤੁਸੀਂ ਹੈਰਾਨੀ ਦੀ ਗੱਲ ਇਹ ਦੇਖੋ ਕਿ ਪਾਰਲੀਮੈਂਟ ਹਾਊਸ ਦੇ ਵਿੱਚ ਇਸ ਤਰ੍ਹਾਂ ਲੈ ਕੇ ਗਏ ਵੀ ਜੇ ਕਿਤੇ ਇੱਦਾਂ ਨਾ ਲੈ ਕੇ ਗਏ ਤਾਂ ਉਹਨਾਂ ਨੇ ਉਤਰ ਕੇ ਭੱਜ ਜਾਣਾ। ਹੁਣ ਜੇ ਉਹਨਾਂ ਨੂੰ ਨਾਰਮਲ ਪਰੋਲ ਦੇ ਦਿੰਦੇ ਤੇ ਉਹ ਆਪ ਹੀ ਆ ਜਾਂਦੇ, ਤੇ ਇੱਕ ਜਿਹੜਾ ਮੈਂਬਰ ਪਾਰਲੀਮੈਂਟ ਆ ਉਹਨੇ ਸਹੁੰ ਚੱਕ ਕੇ ਜਿੱਥੋਂ ਆਏ ਸੀ ਉੱਥੇ ਵਾਪਸ ਜਾਣਾ ਹੀ ਸੀ। ਪਰ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਕੀਤਾ ਗਿਆ, ਕਹਿਣ ਨੂੰ 4 ਦਿਨ ਦੀ ਪਰੋਲ, ਪਰ ਇੱਕ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਜਿਸ ਤਰੀਕੇ ਨਾਲ ਵਾਪਸ ਲਿਜਾਇਆ ਗਿਆ, ਇਹ ਜਿੱਥੇ ਕਿ ਮਨੁੱਖੀ ਅਧਿਕਾਰਾਂ ਦੀ ਘੋਰ ਉਲੰਘਣਾ ਹੈ, ਉੱਥੇ ਨਾਲ ਨਾਲ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ ਤੇ ਸ਼ੋਅ ਕਰਦਾ ਕਿ ਕਿਸ ਤਰ੍ਹਾਂ ਦਾ ਵਿਹਾਰ ਜਿਹੜਾ ਉਹ ਉੱਥੇ ਆਮ ਨਾਗਰਿਕਾਂ ਨਾਲ, ਸਿੱਖਾਂ ਨਾਲ ਤੇ ਇੱਕ ਮੈਂਬਰ ਪਾਰਲੀਮੈਂਟ ਦੇ ਨਾਲ ਕੀਤਾ ਜਾਂਦਾ। ਸੋ ਅਸੀਂ ਇਸ ਗੱਲ ਦਾ ਅੱਜ ਜਿਹੜੇ ਅਮਰੀਕਾ ਦੇ ਲੀਡਰਾਂ ਦੇ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਦਾ ਮੈਂ ਧੰਨਵਾਦ ਕੀਤਾ ਜਿਨ੍ਹਾਂ ਨੇ ਕਿ ਇਸ ਕੰਮ ਦੇ ਵਿੱਚ ਸਾਡੀ ਹੈਲਪ ਕੀਤੀ ਆ, ਜਿਨ੍ਹਾਂ ਵਿੱਚ ਕਿ ਕਮਲਾ ਹੈਰਿਸ ਜੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਆਨਰੇਬਲ ਉਹ ਸੀ, ਰੋ ਖੰਨਾ ਜੀ ਜਿਹੜੇ ਕਿ ਸਾਡੇ ਇੱਥੇ ਮੈਂਬਰ ਪਾਰਲੀਮੈਂਟ ਨੇ ਤੇ ਕਾਂਗਰਸਮੈਨ ਨੇ, ਉਹਦੇ ਨਾਲ ਨਾਲ ਬ੍ਰੈਡ ਸ਼ਰਮਨ, ਕੋਰੀ ਬੁੱਕਰ, ਐਲੈਕਸ ਪਡੀਆ, ਐਡਮ ਸ਼ਿਫ ਤੇ ਹੋਰ ਕਈ ਲੀਡਰਾਂ ਨਾਲ ਮੇਰੀ ਗੱਲਬਾਤ ਹੋਈ ਜਿਨ੍ਹਾਂ ਨੇ ਕਿ ਹੈਲਪ ਕੀਤੀ ਆ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਕਿਸ ਤਰ੍ਹਾਂ ਲੈ ਕੇ ਗਏ ਆ, ਉਹ ਬੜੇ ਹੈਰਾਨ ਹੋਏ ਤੇ ਨਾਲ ਹੀ ਉਹਨਾਂ ਨੇ ਇਸ ਗੱਲ ਤੇ ਬਹੁਤ ਜ਼ਿਆਦਾ ਇਤਰਾਜ਼ ਵੀ ਕੀਤਾ ਕਿ ਇਸ ਕਿਸਮ ਦੀ ਜਿਹੜੀ ਹਿਊਮਨ ਰਾਈਟ ਵਾਇਲੇਸ਼ਨ ਉੱਥੇ ਹੋ ਰਹੀ ਆ ਤੇ ਇਹਦੇ ਖਿਲਾਫ ਜਿਹੜੀ ਆਵਾਜ਼ ਚੱਕਣੀ ਆ ਇੰਟਰਨੈਸ਼ਨਲ ਲੈਵਲ ਤੇ ਬਣਦੀ ਆ। ਜੋ ਵੀ ਭਾਈ ਸਾਹਿਬ ਨਾਲ ਕੀਤਾ ਗਿਆ ਜਾਂ ਉਹਨਾਂ ਦੀ ਜਿਹੜੀ ਟਰੀਟਮੈਂਟ ਕੀਤੀ ਗਈ, ਇਹਦੀ ਅਸੀਂ ਇੱਥੋਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਜਿਹੜੀ ਸਰਕਾਰ ਆ ਉਹਨਾਂ ਨੂੰ ਜਲਦ ਤੋਂ ਜਲਦ ਇਹ ਜਿਹੜਾ NSA ਦਾ ਕੇਸ ਆ ਇਹ 'ਚੋਂ ਰਿਲੀਜ਼ ਕਰਦੀ ਆ, ਕਿਉਂਕਿ NSA ਜਿਹੜੀ ਬੇਸਿਕਲੀ ਆ ਇਹ ਇੱਕ ਮੈਂ ਸ਼ੁਰੂ ਤੋਂ ਕਹਿੰਦਾ ਆਇਆ ਕਿ ਪ੍ਰੀਵੈਂਟਿਵ ਡਿਟੈਂਸ਼ਨ ਆ, ਉਹ ਇਸ ਕੇਸ ਦੇ ਵਿੱਚ ਨਹੀਂ ਬਣਦੀ। ਭਾਈ ਸਾਹਿਬ ਨੇ ਕੋਈ ਇਹੋ ਜਿਹਾ ਸੰਗੀਨ ਜੁਰਮ ਨਹੀਂ ਕੀਤਾ ਕਿ ਉਹਨਾਂ ਦੇ ਉੱਪਰ ਜਿਹੜੀ NSA ਇਹ ਲੱਗੇ। ਜਿਹੜੇ ਉਹਨਾਂ ਦੇ ਕ੍ਰਾਈਮਸ ਨੇ ਜਿਨ੍ਹਾਂ ਤੇ ਉਹਨਾਂ ਨੂੰ ਚਾਰਜ ਕੀਤਾ ਗਿਆ, ਉਹ ਬੇਸਿਕਲੀ ਬੇਲੇਬਲ ਅਫੈਂਸਿਸ ਨੇ। ਨਾਨ ਬੇਲੇਬਲ ਬਣਾਉਣ ਵਾਸਤੇ ਉਹਨਾਂ ਨੂੰ ਤਾਂ ਕਿ ਅੰਦਰ ਰੱਖ ਸਕੀਏ, ਇਹ NSA ਲਾਈ ਗਈ। ਜਿਹਨੇ ਵੀ ਕੀਤਾ, ਚਾਹੇ ਉਹ ਪੰਜਾਬ ਸਰਕਾਰ ਨੇ ਕੀਤਾ, ਜਿਹੜੇ ਵੀ ਅਫਸਰਾਂ ਨੇ ਕੀਤਾ, ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ ਜੋ ਵੀ ਕੱਲ੍ਹ ਉਹਨਾਂ ਦੇ ਨਾਲ ਵਤੀਰਾ ਕੀਤਾ ਗਿਆ। ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਅਕਸ ਜਿਹੜਾ ਹੈਗਾ ਉਹ ਖਰਾਬ ਹੁੰਦਾ। ਅਸੀਂ ਆਪਣੇ ਮੁਲਕ ਨੂੰ ਪਿਆਰ ਕਰਦੇ ਹਾਂ, ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ, ਅਸੀਂ ਅਮਨ ਸ਼ਾਂਤੀ ਤੇ ਭਾਈਚਾਰੇ ਦੇ ਪ੍ਰਤੀਕ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਸਾਰੀਆਂ ਕਮਿਊਨਿਟੀਜ਼ ਰਲ ਕੇ ਰਹਿਣ ਤੇ ਅਮਰੀਕਾ ਦੇ ਵਿੱਚ ਅਸੀਂ ਸਾਰੇ ਰਲ ਕੇ ਰਹਿੰਦੇ ਹਾਂ। ਪਰ ਜਿਸ ਕਿਸਮ ਦਾ ਇਹ ਜਿਹੜਾ ਵਤੀਰਾ ਕੀਤਾ ਗਿਆ ਇਹਨਾਂ ਦੇ ਨਾਲ, ਤੇ ਇਕੱਲਾ ਇਹੀ ਨਹੀਂ, ਇਹਦੇ ਨਾਲ ਨਾਲ ਜਿਹੜੇ ਕੁਝ ਉੱਥੇ ਲੀਡਰਾਂ ਨੇ ਬਿਆਨ ਦਿੱਤੇ, ਜਿਨ੍ਹਾਂ ਨੇ ਕਿ ਇਹ ਕਹਿਤਾ ਕਿ ਇਹਨਾਂ ਨੂੰ ਰਿਲੀਜ਼ ਕਰਨਾ ਤਾਂ ਇਸ ਤਰ੍ਹਾਂ ਜਿਵੇਂ ਕਿ ਕੱਲ੍ਹ ਨੂੰ ਇੱਕ ਵੱਡੇ ਗੈਂਗਸਟਰ ਨੂੰ ਵੀ ਰਿਲੀਜ਼ ਕੀਤਾ ਜਾਵੇ, ਇਹ ਉਹ ਤੋਂ ਵੀ ਜ਼ਿਆਦਾ ਨਿੰਦਣਯੋਗ ਆ। ਭਾਈ ਸਾਹਿਬ ਇੱਕ ਇਲੈਕਟਿਡ ਰੈਪਰੈਜ਼ੈਂਟੇਟਿਵ ਨੇ, ਜਿਨ੍ਹਾਂ ਨੂੰ ਕਿ 1,97,000 ਵੋਟਾਂ ਨਾਲ ਜਿੱਤ ਮਿਲੀ ਆ ਤੇ ਉਹਨਾਂ ਨੂੰ ਸਾਰੇ ਵਰਗਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ। ਉਹਨਾਂ ਨੇ ਜਦੋਂ ਸੰਵਿਧਾਨ ਦੀ ਸਹੁੰ ਹੀ ਚੱਕ ਲਈ, ਇਹਦਾ ਮਤਲਬ ਹੈ ਵੀ ਉਹ ਇਸ ਗੱਲ ਤੇ ਵਚਨਬੱਧ ਨੇ ਕਿ ਜੋ ਲਾਅ ਆਫ the land ਆ, ਜੋ ਕਾਨੂੰਨ ਆ, ਉਹਨੂੰ ਉਹ ਮੰਨਣਗੇ। ਜਦੋਂ ਕਾਨੂੰਨ ਨੂੰ ਮੰਨਣ ਦੀ ਸਹੁੰ ਹੀ ਚੱਕ ਲਈ ਤੇ ਉਹਦੇ 'ਚ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਦੁਬਾਰਾ NSA 'ਚ ਰੱਖਣਾ, ਇੰਨੀ ਕਾਹਲੀ ਕਾਹਲੀ ਵਾਪਸ ਲਿਜਾਣਾ ਤੇ ਉੱਥੋਂ ਦੇ ਲੀਡਰਾਂ ਦੇ ਬਿਆਨ ਆਉਣੇ, ਇਹਨਾਂ ਨੂੰ ਛੱਡਣ ਦੇ ਨਾਲ ਪਤਾ ਨਹੀਂ ਅਮਨ ਸ਼ਾਂਤੀ ਤੇ ਕੀ ਭੰਗ ਹੋ ਜਾਊਗਾ। ਇਹ ਜਿੰਨੇ ਵੀ ਇਹਦੀ ਨਿੰਦਾ ਕੀਤੀ ਜਾ ਸਕੇ ਉਨੀ ਘੱਟ ਆ। ਇੱਕ ਉਹ ਬੰਦੇ ਜਿਹੜੇ ਕਿ ਆਪ ਹਾਰੇ ਹੋਏ ਆ, ਇਹ ਉਹਨਾਂ ਪਾਰਟੀਆਂ ਨੂੰ ਬਿਲੋਂਗ ਕਰਦੇ ਜਿਹੜੀਆਂ ਪਾਰਟੀਆਂ ਹਾਰ ਗਈਆਂ, ਇੱਕ ਵੀ ਸੀਟ ਨਹੀਂ ਆਈ, ਤੇ ਇੱਕ ਲੋਕਾਂ ਦਾ ਜਿਹੜਾ ਜਿੱਤਿਆ ਹੋਇਆ ਨੁਮਾਇੰਦਾ, ਉਹਦੇ ਬਾਰੇ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਵਰਤਣੀ, ਉਹਨੂੰ ਇੱਕ ਗੈਂਗਸਟਰ ਦੇ ਨਾਲ ਮਿਲਾਉਣਾ, ਇਸ ਤੋਂ ਵੱਧ ਹੋਰ ਮਾੜੀ ਗੱਲ ਤੇ ਨਿੰਦਣ ਵਾਲੀ ਕੀ ਹੋ ਸਕਦੀ ਆ? ਤੇ ਅਸੀਂ ਇਹਦੀ NRIਆਂ ਵੱਲੋਂ, ਬਾਹਰ ਦੇ ਸਿੱਖਾਂ ਵੱਲੋਂ, ਪੰਜਾਬੀਆਂ ਵੱਲੋਂ ਇਸ ਬਿਆਨ ਦੀ ਜਿਹੜੀ ਆ ਉਹ ਪੁਰਜ਼ੋਰ ਨਿਖੇਧੀ ਕਰਦੇ ਆ ਤੇ ਜਿਸ ਕਿਸਮ ਦਾ ਟਰੀਟਮੈਂਟ ਇਹਨਾਂ ਨੂੰ ਪੰਜਾਬ ਸਰਕਾਰ ਨੇ ਕੀਤਾ, ਉਹਦੀ ਵੀ ਨਿਖੇਧੀ ਕਰਦੇ ਆ। ਇਹ ਜਿਹੜੇ ਇਨਕਲਾਬ ਦੇ ਨਾਅਰੇ ਮਾਰਦੇ ਨੇ, ਇਹਨਾਂ ਨੂੰ ਘੱਟੋ ਘੱਟ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਸ਼ਹੀਦ ਭਗਤ ਸਿੰਘ ਦੀ ਫੋਟੋ ਇਹਨਾਂ ਨੇ ਪਿੱਛੇ ਲਾਈ ਆ, ਉਹ ਸ਼ਹੀਦ ਭਗਤ ਸਿੰਘ ਇਸ ਕਿਸਮ ਦਾ ਵਤੀਰਾ ਜਿਹੜਾ ਸੀ ਜਾਂ ਇਸ ਕਿਸਮ ਦੇ ਜਿਹੜੇ ਕਾਨੂੰਨ ਸੀ, ਉਹਨਾਂ ਦੇ ਹਮੇਸ਼ਾ ਵਿਰੋਧੀ ਰਹੇ ਨੇ। ਕਿ ਜਿਸ ਕਿਸਮ ਦਾ ਇਹਨਾਂ ਨੇ ਵਤੀਰਾ ਭਾਈ ਸਾਹਿਬ ਦੇ ਨਾਲ ਕੱਲ੍ਹ ਕੀਤਾ, ਇਹ ਇਹੋ ਜਿਹਾ ਤਾਂ ਇੱਕ ਜਿਹੜਾ ਕੋਈ ਆਮ ਇਨਸਾਨ ਆ ਉਹਦੇ ਨਾਲ ਵੀ ਨਹੀਂ ਹੋਣਾ ਚਾਹੀਦਾ। ਤੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਜਿਸ ਤਰ੍ਹਾਂ ਲਿਆਂਦਾ ਗਿਆ, ਜਿਸ ਹਾਲਾਤ ਦੇ ਵਿੱਚ ਉੱਥੋਂ ਵਾਪਸ ਕੀਤਾ ਗਿਆ ਤੇ ਜਿਸ ਤਰ੍ਹਾਂ ਬਖਤਰਬੰਦ ਗੱਡੀਆਂ ਦੇ ਵਿੱਚ ਪਾਰਲੀਮੈਂਟ 'ਚ ਲਿਜਾਇਆ ਗਿਆ, ਵੀ ਜਿਵੇਂ ਕਿਤੇ ਪਤਾ ਨਹੀਂ ਕਿੰਨਾ ਕੁ ਵੱਡਾ ਖਤਰਾ ਉਹਨਾਂ ਤੋਂ। ਇਹ ਨਾ ਕੇਵਲ ਭਾਈ ਸਾਹਿਬ ਦੀ ਇਨਸਲਟ ਆ, ਇਹ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਪੰਜਾਬੀਆਂ, ਉਹਨਾਂ ਦੀ ਇਨਸਲਟ ਆ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਤੇ ਇਹਦੇ ਨਾਲ ਹੀ ਭਾਈ ਸਰਬਜੀਤ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇਹਦੇ ਵਿੱਚ ਬਹੁਤ ਯੋਗਦਾਨ ਪਾਇਆ। ਇਹ ਜਿਹੜਾ ਉਪਰਾਲਾ ਸੀ, ਇਹ ਉਪਰਾਲਾ ਸ਼ੁਰੂ ਦੇ ਵਿੱਚ ਅਸੀਂ ਇੱਥੋਂ ਬਾਹਰੋਂ ਤੇ ਭਾਈ ਸਾਹਿਬ ਨੇ ਆਰੰਭਿਆ। ਇਹਦੇ ਵਿੱਚ ਜਿਹੜੇ ਅਮਰੀਕਾ ਦੇ ਲੀਡਰਾਂ ਨੇ ਖਾਸ ਯੋਗਦਾਨ ਪਾਇਆ, ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਉਹਨਾਂ ਵਿੱਚ ਜਿਹੜੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ, ਰੋ ਖੰਨਾ ਜੀ ਤੇ ਉਹਨਾਂ ਦੇ ਨਾਲ ਨਾਲ ਜਿਹੜੇ ਹੋਰ ਸੈਨੇਟਰ ਪਹਿਲਾਂ ਨਾਂ ਲਏ ਨੇ ਉਹ ਵੀ ਨੇ। ਇਹਨਾਂ ਦੇ ਜਿਹੜੇ ਹੈਗੇ ਯਤਨ, ਉਹਨਾਂ ਕਰਕੇ ਸੰਭਵ ਹੋਇਆ। ਭਾਈ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਕਿ ਉੱਥੋਂ ਦੇ ਸਪੀਕਰ ਸਾਹਿਬ ਨੂੰ ਮਿਲ ਕੇ ਇਹ ਮੰਗ ਉਠਾਈ ਤੇ ਉਹਨਾਂ ਨੇ ਵੀ ਬੜੇ ਯਤਨ ਕੀਤੇ। ਤੇ ਹੁਣ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਭਾਰਤ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਖਤਮ ਕੀਤੀ ਜਾਵੇ, ਉਹਨਾਂ ਨੂੰ ਇੱਥੋਂ ਜਿੰਨੀ ਵੀ ਛੇਤੀ ਆ ਰਿਲੀਜ਼ ਕੀਤਾ ਜਾ ਸਕੇ ਤਾਂ ਕਿ ਉਹ ਆਪਣੇ ਇਲਾਕੇ ਦੇ ਲੋਕ ਨੇ, ਉਹਨਾਂ ਦੀ ਸੇਵਾ ਕਰ ਸਕਣ। ਇਹੀ ਸਾਡੀ ਕਾਮਨਾ।